ਤੁਲੀਐ। ਸੇ ਬੜ ਭਾਗੀ ਜੇ ਤੁਧ ਜਾਇਂਦੇ, ਜਿਨ ਸਤਿਗੁਰ ਮਿਲੀਐ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਸਤਿਗੁਰ ਕੀ ਰੀਸੈ ਹੋਰ ਕੱਚ ਵਿੱਚ ਬੋਲਦੇ, ਸੇ ਕੂੜਿਆਰ ਕੂੜੇ ਝੜ ਪੜੀਐ। ਅੰਦਰ ਹੋਰ ਮੁਖ ਹੋਰ ਹੈ, ਇਕ ਮਾਇਆ ਨੂੰ ਚੜ ਮਰਦੇ ਘੜੀਐ। ਲੋਕ ਮਹੱਲਾ ਚੌਥਾ। ਸਤਿਗੁਰ ਕੀ ਸੇਵਾ ਨਿਰਮਲੀ, ਨਿਰਮਲ ਜਨ ਹੋਇ ਸੋ ਸੇਵਾ ਘਾਲੇ। ਜਿਨ ਅੰਦਰ ਕਪਟ ਵਿਕਾਰ ਝੂਠ, ਹੋਏ ਆਪੇ ਸੱਚੈ ਬਖ ਕੱਢੇ ਜਜਮਾਲੇ। ਸਚਿਆਰ ਸਿੱਖ ਬੈ ਸਤਿਗੁਰ ਪਾਸ ਘਾਲਣ, ਕੂੜਿਆਰ ਨ ਲੱਭਣੀ ਕਿਤੈ ਥਾਇ ਭਾਲੇ। ਜਿਨ ਸਤਿਗੁਰ ਕਾ ਕਿਆ ਸੁਖਾਵੈ ਨਾਹੀ, ਤਿਨਾ ਮੋਹ ਭਲੇਰੇ ਫਿਰੈ ਦੇ ਗਾਲੇ। ਜੰਦਰ ਪ੍ਰੀਤ ਨਹੀਂ ਹਰ ਕੇਰੀ, ਸੇ ਕਿਚਰਕ ਬਿਰਾਈਨ ਮਨ ਨੂੰ ਬੇਤਾਲੇ। ਸਤਿਗੁਰ ਨੂੰ ਮਿਲੈ ਸੋ ਆਪਣਾ ਮਨ ਥਾਇ ਰਖੈ, ਉਹ ਆਪ ਵਰਤੈ ਆਪਣੀ ਬਤ ਨਾਲੇ। ਜਨ ਨਾਨਕ ਇਕਨਾ ਗੁਰ ਮੇਲ ਸੁਖ ਦੇਵੈ, ਏਕ ਆਪੇ ਬਕ ਕੱਢੈ ਠਕਵਾਲੇ। ਮਹੱਲਾ ਚੌਥਾ। ਜਿਨ ਅੰਦਰ ਨਾਮ ਨਿਧਾਨ, ਹਰ ਤਿਨ ਕੇ ਕਰ ਦਇਆਂ ਦੇ ਰਾਸ। ਤੈ ਚੁਕੀ ਮੋਹਤਾਜੀ ਲੋਗਨ ਕੀ, ਹਰ ਰੰਗ ਕਰ ਬੈਠਾ ਪਾਸ। ਜਾਂ ਕਰਤਾ ਬਲਤਾ ਸਭ ਕੋ ਬਲ, ਸਦਾ ਹਿਰਦੇ ਕਰੈ ਸਾਵਾਸ। ਸ਼ਾਹ ਪਾਤਸ਼ਾਹ ਸਭ ਹਰ ਕਾ ਕੀਆ, ਸਾਜਨ ਕੋ ਆਏ ਕਰੈ ਰਹਿ ਰਾਸ। ਗੁਰ ਪੂਰੇ ਕੀ ਵੱਡੀ ਵਡਿਆਈ, ਹਰ ਵੱਡਾ ਸੇਵਕ ਤੁਲ ਸੁਖ ਪਾਇਆ। ਗੁਰ ਪੂਰੈ ਦਾਨ ਦਿਆ ਨਿਹਚਲ, ਨਿਤ ਬਖਸ਼ੇ ਚੜੈ ਸਵਾਇਆ। ਕੋਈ ਨਿੰਦਕ ਵਡਿਆਈ ਦੇਖ ਨ ਸਕੈ, ਸੋ ਕਰਤਾ ਆਪ ਬਚਾਇਆ। ਜਨ ਨਾਨਕ ਗੁਣ ਬੋਲੇ ਕਰਤੇ ਕੇ, ਭਗਤ ਸਦਾ ਰਖਦਾ ਆਇਆ। ਪੌੜੀ। ਤੂੰ ਸਾਹਿਬ ਅਗੰਮ ਦਿਆਲ ਹੈ, ਵੱਡਾ ਦਾਤਾ ਦਾਣਾ। ਤੁਝ ਜੇਵਡ ਮੈਂ ਹੋਰ ਕੋ ਦਿਸ ਨ ਆਵਈ। ਤੂੰ ਐ ਸੁਘੜ ਮੇਰੇ।
ਮਨ ਭਾਣਾ। ਮੋਖ ਨਾਮ ਦਿਸ ਆਵਦਾ, ਚਾ ਚੱਲਣਾ ਰਾਹ ਬਣ ਜਾਣਾ। ਜੋ ਬਿਨ ਸੱਚੇ ਹੋਰਤ ਚਿਤ ਲਾਇਂਦੇ, ਸੇ ਕੂੜਿਆਰ ਕੂੜਾ ਤਿਨ ਮਾਣਾ। ਨਾਨਕ ਸੱਚ ਧਿਆਏ ਤੋ ਬਿਨ ਸੱਚੇ ਪਚ ਪਚ ਮੋਇਆ ਜਾਣਾ। ਸ਼ਲੋਕ ਮਹੱਲਾ ਚੌਥਾ। ਭਗਉ ਦੇ ਸਭਾਉ ਦੇ ਆਖਿਆ ਕੰਮ ਨ ਆਵੈ, ਆਦਰ ਫਿਰੈ ਮਨ ਮੁਖ ਵਿਚਾਰਾ। ਗੱਲੀ ਕਿਉ ਸੋ ਪਾਵੈ, ਜੇ ਅੰਦਰ ਪ੍ਰੀਤ ਨਹੀਂ ਸਤਿਗੁਰ ਕੀ, ਸੋ ਕੋੜੀ ਆਵੈ ਕੋੜੀ ਜਾਵੈ। ਜੇ ਕਿਰਪਾ ਕਰੇ ਮੇਰਾ ਪ੍ਰਭ ਕਰਤਾ, ਤਾਂ ਸਤਿਗੁਰ ਪਾਰ ਬ੍ਰਹਮ ਨਦਰੀ ਆਵੈ। ਤਾਂ ਪਿਓ ਪੀਵੈ ਸ਼ਬਦ ਗੁਰ ਕੇਰਾ, ਸਾ ਕਾੜਾ ਅੰਦੇਸਾ ਪਰਮ ਚੁਕਾਵੈ। ਸਦਾ ਆਨੰਦ ਰਹਿ ਦਿਨ ਰਾਤੀ, ਜਨ ਨਾਨਕ ਆਨੰਦ ਹਰ ਗੁਣ ਗਾਵੈ। ਮਹੱਲਾ ਚੌਥਾ। ਗੁਰ ਸਤਿਗੁਰ ਕਾ ਜੋ ਸਿੱਖ ਖਾਏ, ਸੋ ਪਲ ਕੇ ਉਡਰ ਨਾਮ ਧਿਆਵੈ। ਉਦਮ ਕਰੇ ਪਲ ਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਉਦੇ ਗੁਰੂ ਹਰਾ ਜਪ ਜਾਪੈ, ਸਭ ਕਿਲਬਿਖ ਪਾਪ ਦੋ ਲੈ ਜਾਵੈ। ਫਿਰ ਚੜੈ ਦੇ ਗੁਰਬਾਣੀ ਗਾਵੈ, ਬਿਨ ਓੜੈ ਨਾਮ ਧਿਆਵੈ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸੇ ਗੁਰੂ ਮਨ ਭਾਵੈ। ਜਿਸਨੂੰ ਦਿਆਲ ਹੋਵੈ ਗੁਰ ਮੇਰਾ ਸੁਆਮੀ, ਤੇ ਗੁਰ ਸੇ ਗੁਰੂ ਉਪਦੇਸ਼ ਸੁਣਾਵੈ। ਜਨ ਨਾਨਕ ਦੌੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਪੌੜੀ। ਜੋ ਸੱਚ ਧਿਆਇਂਦੇ ਸੇ ਬਿਰਲੇ ਥੋੜੇ, ਜੋ ਮਨੇ ਚਿਤ ਇਕ ਰਾਤ ਦੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਤੁਧਨੋ ਸਭ ਧਿਆਇਂਦੀ ਸੇ ਥਾਏ ਪਏ ਜੋ ਸਾਗ ਲੋੜੇ। ਵੇ ਜੋ ਬਿਨ ਸਤਿਗੁਰ ਸੇਵੇ ਖਾਂਦੇ ਪੈਣਦੇ, ਸੇ ਮੂਏ ਮਰ ਜੰਮੇ ਕੋੜੇ। ਹੋਏ ਹਾਜ਼ਰ ਮਿੱਠਾ ਬੋਲਦੇ, ਬਾਹਰ ਕੱਢੈ ਮੁਖ ਭੋਲੇ, ਮਨ ਖੋਟੇ ਗਏ ਵਿਛੋੜੇ। ਸ਼ਲੋਕ ਮਹੱਲਾ ਚੌਥਾ। ਮਨ ਜੂਏ ਪਰਿਆ ਨੀਲਾ ਕਾਲਾ ਖਿਧੋਲੜਾ, ਤਿਨ ਬੇਮੁਖ ਬੇਮੁਖੈ ਨੋ ਪਾਇਆ। ਆਸਾਂ ਦੇ ਕੋਈ ਭੈਣ ਜਗਤ ਮੈਂ, ਗੋ ਪੜ ਸੰਗੇ ਮਨ ਲਾਏ ਮਨ ਆਇਆ। ਪਰਾਈ ਜੋ ਨਿੰਦਾ ਚੁਗਲੀ ਨੂੰ ਬੇਮੁਖ ਕਰਕੇ ਭੇਜਿਆ, ਉਥੈ ਵੀ ਮੋਹ ਕਾਲਾ ਦੋਹਾਂ ਬੇਮੁਖਾਂ ਦਾ ਕਰਾਇਆ। ਕਰ ਸੁਣਿਆ।
ਸਭ ਜਗਤ ਵਿੱਚ ਭਾਈ ਬੇਮੁਖ ਸਣੈ ਨਫਰੈ। ਔਲੇ ਪਾਉਂਦੀ ਫਾਵਾ ਹੋਈ ਕੁਟ ਘਰ ਆਇਆ। ਅੱਗੇ ਸੰਗੀ ਕੁੜਮੀ ਬੇਮੁਖ ਰਲਣਾ ਨਾ ਮਿਲੈ, ਤਾਂ ਵਹੁਟੀ ਭਤੀਜੀ ਫਿਰ ਆਣ ਕਰ ਪਾਇਆ। ਹੱਥ ਬਲ ਦੋਵੈ ਗਏ ਨਿਤ ਭੁੱਖਾ ਕੂਕੇ ਤਿਹਾਇਆ। ਸੁਆਮੀ ਕਰਤਾ ਪੁਰਖ ਹੈ, ਜਿਨ ਆਉ ਸੱਚ ਵੈ ਆਪ ਕਰਾਇਆ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਸੋ ਸਾਚੈ ਮਾਰ ਬਚਾਇਆ। ਇਹ ਔਖਰ ਤੇਰੇ ਆਖਿਆ ਜਿਨ ਜਗ ਸਭ ਪਾਇਆ। ਮਹੱਲਾ ਚੌਥਾ। ਸਾਹਿਬ ਜੀ ਦਾ ਨੰਗਾ ਭੁੱਖਾ ਹੋਵੈ, ਤੇ ਦਾ ਨਫਰ ਕਿਥੋਂ ਰਜ ਖਾਏ। ਜੇ ਸਾਹਿਬ ਕੇ ਕਰ ਬਤ ਹੋਵੈ, ਸੋ ਨਫਰਾ ਤੇ ਆਵੈ ਅਣਹੁੰਦੀ ਕਿਥੋਂ ਪਾਏ। ਜਿਹਦੀ ਸੇਵਾ ਕੀਤੀ ਫਿਰ ਲੇਖਾ ਮੰਗੀਐ, ਸਾ ਸੇਵਾ ਔਖੀ ਹੋਈ। ਨਾਨਕ ਸੇਵਾ ਕਰੋ ਹਰ ਸਭ ਦਾਸਨ ਕੀ, ਲੇਖਾ ਮੰਗੈ ਨਾ ਕੋਈ। ਪੌੜੀ। ਨਾਨਕ ਵਿਚਾਰੈ ਸੰਤ ਜਨ ਤੇ ਬੋਲਦੇ ਸੇ ਬਚਨ ਹੋ ਬੰਦੇ। ਪ੍ਰਗਟ ਭਾਰਾ ਜਾਪਦਾ ਸਭ ਲੋਕ ਸੁਣਦੇ। ਸੁਖ ਨਾ ਪਾਇਨ ਮੁਗਧ ਨਾਰ ਸੰਤ ਨਾਲ ਕਹੰਦੇ। ਓਏ ਲੋਚਨ ਗੁਣਾ ਨੂੰ ਓਏ ਹੰਕਾਰ ਸੰਦੇ। ਓਏ ਵਿਚਾਰੇ ਕਿਆ ਕਰੈ ਜਾਂ ਭਾਗ ਗੁਰ ਮੰਦੇ। ਜੋ ਮਾਰੇ ਤਿਨ ਪਾਰ ਬ੍ਰਹਮ ਸੇ ਕਿਸੈ ਸੰਦੇ। ਬੈਰ ਕਰੈ ਨਿਰਵੈਰ ਨਾਲ ਧਰਮ ਆਏ ਬਚੰਦੇ। ਜੋ ਪਿਆ ਕਟਿਆ ਦਾਸ ਬੰਦੇ। ਸ਼ਲੋਕ ਮਹੱਲਾ ਚੌਥਾ। ਅੰਤਰ ਧਿਆਏ ਦਾ ਵੱਡੀ ਵਡਿਆਈ, ਸਤਿਗੁਰੂ ਕਟੈ ਨਾ ਇਕ ਤਿਲ ਤਿਲ ਕਿਸੈ ਦੀ ਘਟਾਈ। ਸਾ ਸਾਹਿਬ ਸਤਿਗੁਰੂ ਕੈ ਬਲ ਹੈ, ਤਾਂ ਝਾਖੋ ਝਾਖ ਮਰੈ ਸਭ ਲੁਕਾਈ। ਨਿੰਦਕਾਂ ਕੇ ਮੂੰਹ ਕਾਲੇ ਕਰੇ, ਹਰ ਕਰਤੈ ਆਪ ਵਧਾਈ। ਜਿਉ ਨਿੰਦਕ ਨਿੰਦ ਕਰੈ, ਤਿਉ ਤਿਉ ਨਿੰਦ ਚੜੈ ਸਵਾਈ। ਜਨ ਨਾਨਕ ਹਰਿ ਆਰਾਧਿਆ, ਤਿਨ ਪੈਰੀ ਆਣ ਸਾ ਪਾਈ। ਮਹੱਲਾ ਚੌਥਾ। ਸਤਿਗੁਰ ਸੇਤੀ ਗਣ ਚ ਰਖੈ, ਹਾਲਤ ਪਲਤ ਸਭ ਲਾ ਗਿਆ। ਨਿਰਝਈਆਂ ਪਾਏ ਝੱਗੂ ਸੁੱਟੇ, ਝੱਖਦਾ ਝੱਖਦਾ ਚੜ ਪਿਆ। ਨਿਤੋ ਪਾਪ ਆਇਆ ਧਨ ਕਾਰਨ, ਅਗਲਾ ਤਨ ਵੀ ਉੱਡ ਗਿਆ। ਕਿਆ ਉਹ ਖੱਟੇ ਕਿਆ ਉਹ ਖਾਵੈ, ਸੰਦਰ ਸਹਿਸਾ ਦੁਖ ਪਿਆ। ਵੈਰਾਂ ਨਾਲ ਜੇ ਵੈਰ ਰਚਾਏ, ਸਭ ਪਾਪ ਜਗਤਾ ਕਾ ਤਿਨ ਸਿਰ ਲਿਆ। ਉਸ ਅੱਗੇ ਪਿੱਛੇ ਢੋਈ ਨਾਹੀ, ਅੰਦਰ ਨਿੰਦਾ ਮੋਹ ਅੰਬ ਪਿਆ। ਜੇ ਸੋਨੇ ਨੂੰ ਹੱਥ ਪਾਏ, ਤਾਂ ਖੇਹੂ ਸੇਤੀ ਰਲ ਗਿਆ। ਜੇ ਗੁਰ ਕੀ ਸ਼ਰਣੀ ਫਿਰ ਉਹ ਆਵੈ, ਤਾਂ ਪਿਛਲੇ ਔਗਣ ਬਖਸ਼ ਲਿਆ। ਜਨ ਨਾਨਕ ਅੰਦਰ ਨਾਮ ਧਿਆਇਆ, ਹਰ ਸਿਮਰਤ ਕਿਲਵਿ ਪਾਪ ਗਿਆ। ਪੌੜੀ। ਤੂੰ ਐ ਸੱਚਾ ਸਤਿਗੁਰੂ, ਸਭ ਤੋਂ ਉੱਪਰ ਤੂੰ ਦੀਵਾਨ। ਤੁਧ ਸੱਚ ਧਿਆਇਂਦੇ, ਸਤ ਸਿਮਰ ਸੱਚੇ ਤੇਰਾ ਮਾਣ। ਮਨ ਅੰਦਰ ਸੱਚ ਮੁਖ ਉਜਲੇ, ਸੱਚ ਬੋਲਨ ਸੱਚ ਤੇਰਾ ਤਾਣ। ਸੇ ਭਗਤ ਜਿਨੀ ਗੁਰਮੁਖ ਸਲਾਹਿਆ, ਸ਼ਬਦ ਸੱਚ ਨਿਸ਼ਾਨ। ਸਾਜੇ ਸੱਚੇ ਤਿਨ ਵਾਰੀ ਸਤ ਕੁਰਬਾਨ। ਸ਼ਲੋਕ। ਸਤਿਗੁਰੂ ਸਤਿਗੁਰੂ ਮਾਰੇ, ਜੇ ਮੇਲਣ ਰੋਗੋ ਤੇਰਾ ਲੋਚੀਐ, ਨਾ ਦੇ ਮਿਲਣ ਕਰਤਾਰੇ। ਸਤ ਢੋਈ ਨਾ ਲਹੈ, ਵੇ ਸਤਿਗੁਰ ਵਿਚਾਰੇ। ਕੋਈ ਜਾਏ ਮਿਲੈ ਉਹਨਾਂ ਨੂੰ, ਜਦ ਮਾਰੇ ਜਿਉ ਜਿਉਂਦਾਰੇ। ਫਿਟ ਗਏ ਸੇ ਫਿੱਟੇ, ਗੁਰ ਅੰਗਦ ਕੀਤੇ ਕੂੜਿਆਰੇ। ਗੁਰ ਤੀਜੀ ਪੀੜੀ ਵਿਚਾਰਿਆ, ਕਿਆ ਹਾਥੇ ਨਾ ਵਿਚਾਰੇ। ਗੁਰ ਚੌਥੀ ਪੀੜੀ ਟਿਕਿਆ, ਤੇ ਨਿੰਦਕ ਦੁਸ਼ਟ ਸਭ ਟਾਰੇ। ਕੋਈ ਪੁੱਤ ਸਿੱਖ ਸੇਵਾ ਕਰੇ ਸਤਿਗੁਰੂ ਕੀ, ਤੇ ਕਾਜ ਸਭ ਸਵਾਰੇ। ਜੋ ਇੱਛੈ ਸੋ ਫਲ ਪਾਇਸੀ, ਪੁੱਤ ਧਨ ਲਖਮੀ ਖੜ ਮੇਲੇ ਹਰ ਨਿਸਤਾਰੇ। ਸਭ ਨਿਧਾਨ ਸਤਿਗੁਰੂ ਵਿੱਚ, ਸੰਦਰ ਹਰਿ ਧਾਰੇ। ਸੋ ਪਾਏ ਪੂਰਾ ਸਤਿਗੁਰੂ, ਜੇ ਲਿਖਿਆ ਲਿਖ ਲਿਲਾਰੇ। ਜਨ ਨਾਨਕ ਮੰਗੈ।
ਤੋੜ ਤਿਨ ਜੋ ਗੁਰ ਸਿੱਖ ਮਿੱਤ ਪਿਆਰੇ। ਮਹੱਲਾ ਚੌਥਾ। ਜਿਨ ਕੋ ਆਪ ਦੇ ਵਡਿਆਈ, ਜਗਤ ਵੀ ਆਪੇ ਆਣ ਤਿਨ ਕੋ ਬੈਰੀ ਪਾਏ। ਡਰੀਐ ਤਾਂ ਜੇ ਕਿਛ ਆਪ ਦੂਰ ਕੀਚੈ, ਸਭ ਕਰਤਾ ਆਪਣੀ ਕਲਾ ਵਧਾਈ। ਦੇਖੋ ਭਾਈ ਉਹ ਅਖਾੜਾ ਹਰ ਪ੍ਰੀਤਮ ਸੱਚੇ ਕਾ, ਜਪਣਾ ਜੋਰ ਸਭ ਆਣ ਨਿਭਾਏ। ਆਪਣੇ ਭਗਤਾਂ ਕੀ ਰਖ ਕਰੇ ਹਰ ਸੁਆਮੀ, ਨਿੰਦਕਾਂ ਦੁਸ਼ਟਾਂ ਕੇ ਮੋਹ ਕਾਲੇ ਕਰਾਏ। ਸਤਿਗੁਰ ਕੀ ਵਡਿਆਈ ਨੇ ਚੜੈ ਸਵਾਈ, ਹਰ ਕੀਰਤ ਭਗਤ ਹਰ ਭਗਤ ਨਿਤ ਆਪ ਕਰਾਏ। ਆਂਦਰ ਨਾਮ ਜਪੋ ਗੁਰ ਸਿੱਖਾ, ਹਰ ਕਰਤਾ ਵਸਾਈ। ਸਤਿਗੁਰ ਕੀ ਬਾਣੀ ਸਤ ਸਤ ਕਰਕੇ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੋਹ ਕਢਾਏ। ਗੁਰ ਸਿੱਖਾਂ ਕੇ ਮੋਹ ਉਜਲੇ ਕਰੇ ਹਰ ਪਿਆਰਾ, ਗੁਰ ਕਾ ਜੈਕਾਰ ਸੰਸਾਰ ਸਭ ਕਰਾਏ। ਜਨ ਨਾਨਕ ਹਰ ਕਾ ਦਾਸ ਹੈ, ਹਰ ਦਾਸਨ ਕੀ ਹਰ ਪੈਜ ਰਖਾਏ। ਪੌੜੀ। ਤੂੰ ਸੱਚਾ ਸਾਹਿਬ ਆਪ ਹੈ, ਸੱਚ ਸ਼ਾਹ ਹਮਾਰੇ। ਸੱਚ ਪੂੰਜੀ ਨਾਮ ਦ੍ਰਿੜਾਏ ਪ੍ਰਭ, ਵਣਜਾਰੇ ਥਾਰੇ। ਸਚ ਸੇਵੈ ਸੱਚ ਬਣੰਜ ਲਹੈ, ਗੁਣ ਕਥੈ ਨਿਰਾਰੇ। ਸੇ ਪਾਏ ਸੇ ਜਨ ਮਿਲੇ, ਗੁਰ ਸ਼ਬਦ ਸਵਾਰੇ। ਤੂੰ ਸੱਚਾ ਸਾਹਿਬ ਅਲਖ ਹੈ, ਗੁਰ ਸ਼ਬਦ ਲਖਾਰੇ। ਸ਼ਲੋਕ ਮਹੱਲਾ ਚੌਥਾ। ਜਿਸ ਅੰਦਰ ਤਾਤ ਪਰਾਈ ਹੋਵੈ, ਤਿਸ ਦਾ ਕਦੇ ਨਾ ਹੋਵੀ ਭਲਾ। ਉਹਦੇ ਆਖਿਆ ਕੋਈ ਨਾ ਲੱਗੈ, ਨਿਤ ਉਜਾੜੀ ਪੁਕਾਰੇ ਖਲਾ। ਜਿਸ ਅੰਦਰ ਚੁਗਲੀ ਚੁਗਲੋ ਵੱਜੈ, ਕੀਤਾ ਕਰਤਿਆ ਉਹਦਾ ਸਭ ਗਿਆ। ਨੇ ਚੁਗਲੀ ਕਰੇ ਅਣਹੋਂਦੀ ਪਰਾਈ, ਤਿਸ ਖਾਧੀ ਤਿਸ ਕਾਲ ਬਣ ਜਾਏ। ਭਾਈ ਵੇਖੋ ਨਿਆਉ ਸਚ ਕਰਤੇ ਕਾ, ਜਿਹਾ ਕੋਈ ਕਰੇ ਤਿਹਾ ਕੋਈ ਪਾਏ। ਜਨ ਨਾਨਕ ਕੋ ਸਾ ਸੋਝੀ ਪਾਈ, ਹਰ ਦਰ ਕੀਆਂ ਬਾਤਾਂ ਸੁਣਾਏ। ਮਹੱਲਾ ਚੌਥਾ। ਹੁੰਦਾ ਪ੍ਰਤੱਖ ਗੁਰੂ ਜੋ ਵਿਛੜੇ, ਤਿਨ ਕੋ ਦਰ ਢੋਈ ਨਾਹੀ। ਮੋਹ ਫਿੱਕੇ ਥੁੱਕ ਥੁੱਕ ਮੋਹ ਪਾਹੀ। ਜੋ ਫਿਟਕੇ ਸੇ ਸਭ ਜਗਤ ਫਿਟਕੇ, ਨਿਤ ਭੰਬਲ ਭੂਸੇ ਖਾਹੀ।
ਜਿਨ ਗੁਰ ਕੋ ਪਿਆ ਆਪਣਾ, ਸੇ ਲੈਂਦੇ ਕਹਾਂ ਫਿਰਾਹੀ। ਤਿਨ ਕੀ ਭੁੱਖ ਕਦੇ ਨਾ ਉਤਰੈ, ਨਿਤ ਭੁਖਾ ਭੁੱਖ ਕੋ ਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਹਨਾਂ ਅੱਗੇ ਪਿਛੈ ਥਾਉ ਨਾਹੀ। ਜੋ ਸਤਿਗੁਰ ਮਾਰੇ ਤਿਨ ਜਾਏ ਮਿਲੈ, ਰਹਿੰਦੀ ਖੂੰਦੀ ਸਭ ਪਤ ਗਵਾਹੀ। ਕੋਈ ਅੱਗੇ ਕੁਸ਼ਟੀ ਗੁਰ ਕੇ ਫਿਟਕੇ, ਜੋਸ ਮਿਲੈ ਤੇ ਕੁਸ਼ਟ ਉਠਾਹੀ। ਹਰ ਤਿਨ ਕਾ ਦਰਸ਼ਨ ਨਾ ਕਰੋ, ਜੋ ਦੂਜੈ ਭਾਏ ਚਿਤ ਲਾਹੀ। ਤੁਰ ਕਰਤਾ ਆਪ ਲਿਖ ਪਾਇਆ, ਤਿਸ ਨਾਲ ਕਿਉ ਚਾਰਾ ਨਾਹੀ। ਜਨ ਨਾਨਕ ਨਾਮ ਅਰਾਧ ਤੋ, ਤਿਸ ਅਪੜ ਕੋ ਨਾ ਸਕਾਹੀ। ਨਾਵੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜੈ ਚੜਾਹੀ। ਮਹੱਲਾ ਚੌਥਾ। ਜੇ ਹੁੰਦਾ ਗੁਰੂ ਵੈ ਟਿਕਿਆ, ਤੇ ਜਨ ਕੀ ਵਡਿਆਈ ਵੱਡੀ ਹੋਈ। ਤਿਸ ਕੋ ਜਗਤ ਨਿਵਿਆ ਸਾ ਪੈਰੀ ਪਿਆ, ਜਸ ਵਰਤਿਆ ਲੋਈ। ਤਿਸ ਕੋ ਖੰਡ ਬ੍ਰਹਮੰਡ ਨਮਸਕਾਰ ਕਰੈ, ਜਿਸ ਕੈ ਮਥੁਰਾ ਭਰਿਆ ਸੋ ਪੂਰਾ ਹੋਈ। ਗੁਰ ਕੀ ਵਡਿਆਈ ਨੇ ਚੜੈ ਸਵਾਈ, ਅਪੜ ਕੋ ਨ ਸਕੋਈ। ਜਨ ਨਾਨਕ ਹਰ ਕਰਤਾ ਆਪ ਹੈ ਟਿਕਿਆ, ਆਪੇ ਪੈਜ ਰਖੈ ਪ੍ਰਭ ਸੋਈ। ਪੌੜੀ। ਕਾਇਆ ਕੋਟ ਪਾਰ ਹੈ, ਅੰਦਰ ਹਟ ਨਾਲੇ। ਗੁਰਮੁਖ ਸੌਦਾ ਜੋ ਕਰੇ, ਹਰ ਬਸ ਸਮਾਲੇ। ਨਾਮ ਨਿਧਾਨ ਹਰ ਬਣ ਜੀਐ, ਹੀਰੇ ਪਰਵਾਲੇ। ਬਿਨ ਕਾਇਆ ਜੇ ਹੋਰ ਤੈਂ ਤਨ ਖੋਜਦੇ, ਸੇ ਮੂੜ ਬਿਤਾਲੇ। ਸੇ ਉਜੜ ਭਰਮ ਪਵਾਈਐ, ਜੋ ਝਾੜ ਮਿਰਗ ਭਾਲੇ। ਸ਼ਲੋਕ ਮਹੱਲਾ ਚੌਥਾ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਸੋ ਔਖਾ ਜਗ ਮੈਂ ਹੋਇਆ। ਨਰਕ ਘੋਰ ਦੁਖ ਹੈ, ਉਥੈ ਪਕੜ ਉਹ ਢੋਇਆ। ਕੂਕ ਪੁਕਾਰ ਕੋ ਨ ਸੁਣੇ, ਉਹ ਔਖਾ ਹੋਏ ਹੋਏ ਰੋਇਆ। ਉਹਨਾਂ ਆਲਤ ਬਾਤ ਸਭ ਗਵਾਇਆ, ਲਾਹਾ ਮੂਲ ਸਭ ਖੋਇਆ। ਉਹ ਤੇਲੀ ਸੰਧਾ ਬਲਦ ਕਰ, ਨਿਤ ਭਲਕੇ ਉੱਠ ਪ੍ਰਭ ਜੋਇਆ। ਹਰ ਵੇਖੈ ਸੁਣੈ ਨਿ ਸਭ ਕਿਛ, ਤਿਤੋ ਕਿਛ ਗੁੱਝਾ ਨਾ ਹੋਇਆ। ਜੈਸਾ ਬੀਜੇ ਸੋ ਲੁਣੈ, ਜਿਹਾ ਪੁਰਬ ਕਿਨੈ ਬੋਇਆ। ਜਿਸ ਕਿਰਪਾ ਕਰੇ ਪ੍ਰਭ ਆਪਣੀ, ਤਿਸ ਸਤਿਗੁਰ ਕੇ ਚਰਨ ਧੋਇਆ। ਗੁਰ ਸਤਿਗੁਰ ਪਿਛੈ ਤਰ ਗਿਆ, ਜਿਉ ਲੋਹਾ ਕਾਠ ਸਮੋਇਆ। ਜਨ ਨਾਨਕ ਨਾਮ ਧਿਆਏ ਤੋ, ਜਪ ਹਰਿ ਨਾਮ ਸੁਖ ਹੋਇਆ। ਮਹੱਲਾ ਜਿਨਾ ਗੁਰੂ ਮਿਲਿਆ ਹਰਿ ਰਾਏ, ਅੰਤਰ ਜੋਤ ਪ੍ਰਗਾਸੀਆ। ਨਾਨਕ ਨਾਮ ਸਮਾਏ। ਪੌੜੀ। ਇਹੋ ਸ੍ਰੀ ਸਭ ਧਰਮ ਹੈ, ਜਿਸ ਅੰਦਰ ਸੱਚੇ ਕੀ ਵਿੱਚ ਜੋਤ। ਗੋਹਜ ਰਤਨ ਵਿੱਚ ਲੁਕ ਰਹੇ, ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ, ਤਾਂ ਇਕ ਰਵਿਆ ਇੱਕੋ ਓਤ ਪੋਤ। ਇਕ ਦੇਖਿਆ ਇਕ ਮੰਨਿਆ, ਇੱਕੋ ਸੁਣਿਆ ਸ਼ਰਵਣ ਸਰੋਤ। ਜਨ ਨਾਨਕ ਨਾਮ ਸਲਾਏ ਤੋ, ਸਾ ਸੱਚੇ ਸੇਵਾ ਤੇਰੀ ਹੋਤ। ਸ਼ਲੋਕ ਮਹੱਲਾ ਚੌਥਾ। ਸਾਰਾ ਤਿਨ ਕੇ ਹਿਰਦੈ ਹੈ, ਜਿਨ ਹਰਿ ਵਸਿਆ ਮਨ ਮਾਹੇ। ਹਰ ਦਰਗਾਹ ਤੇ ਮੁਖ ਉਜਲੇ, ਤਿਨ ਕੋ ਸਭ ਦੇਖਣ ਜਾਹੇ। ਜਿਨ ਨਿਰਭਉ ਨਾਮ ਧਿਆਇਆ, ਤਿਨ ਕੋ ਭਉ ਕੋਈ ਨਾਹੀ। ਹਰਿ ਉਤਮ ਤਿਨੀ ਸਰੇਵਿਆ, ਜਿਨ ਕੋ ਧੁਰ ਲਿਖਿਆ ਆਹੇ। ਤੇ ਹਰ ਦਰਗਹਿ ਪੈ ਨਾਇਨ, ਜਿਨ ਹਰ ਬੁੱਠਾ ਮਨ ਮਾਹੇ। ਹੋਏ ਆਪ ਤਰੇ ਸਭ ਤੰਬ ਸਿਉ, ਤਿਨ ਪਿਛੈ ਸਭ ਜਗਤ ਛਡਾਹੇ। ਜਨ ਨਾਨਕ ਹਰਿ ਮੇਲ ਜਨ, ਤਿਨ ਵੇਖ ਵੇਖ ਹਮ ਜੀਵਾਹੇ। ਮਹੱਲਾ ਚੌਥਾ। ਸਾ ਧਰਤੀ ਭਈ ਹਰਿਆਵਲੀ, ਜਿਥੈ ਮੇਰਾ ਸਤਿਗੁਰ ਬੈਠਾ ਏ। ਸੇ ਜਾਂਤ ਭਏ ਹਰਿਆਵਲੇ, ਜਿਨ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ, ਆਪ ਤਰਿਆ ਜਿਨ ਡਿਠਾ ਤਿਨਾ ਲਏ ਛਡਾਈ। ਹਰ ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਧੋਵੈ ਪਾਏ। ਪੌੜੀ। ਸਾ ਸੱਚਾ ਸਤਿਗੁਰ ਅਮਰ ਹੈ, ਜੇ ਅੰਦਰ ਹਰ ਉਰ ਧਾਰਿਆ। ਸਾ ਸੱਚਾ ਸਤਿਗੁਰ ਪੁਰਖ ਹੈ, ਜਿਨ ਕਾਮ ਕ੍ਰੋਧ ਬਿਖ ਮਾਰਿਆ। ਜਾਂ ਡਿਠਾ ਪੂਰਾ ਸਤਿਗੁਰੂ, ਤੰਦਰੋ ਮਨ ਸਾਧਾਰਿਆ। ਬਲਿਹਾਰੀ ਗੁਰ ਆਪਣੇ, ਸਦਾ ਸਦਾ ਘੁੰਮ ਵਾਰਿਆ। ਗੁਰਮੁਖ ਜਿੱਤਾ ਮਨਮੁਖ ਹਾਰਿਆ। ਸ਼ਲੋਕ ਮਹੱਲਾ ਚੌਥਾ। ਕਰ ਕਿਰਪਾ ਸਤਿਗੁਰ ਮੇਲਿਓ, ਕੋ ਗੁਰਮੁਖ ਨਾਮ ਧਿਆਏ ਸੀ। ਸੋ ਕਰੇ ਜਿ ਸਤਿਗੁਰ ਪਾਵਸੀ, ਗੁਰ ਪੂਰੈ ਕਰੀ ਵਸਾਏ ਸੀ। ਜੰਦਰ ਨਾਮ ਨਿਧਾਨ ਹੈ, ਤਿਨ ਕਾ ਭਉ ਸਭ ਗਵਾਏ ਸੀ। ਜੇ ਰਖਣ ਕੋ ਹਰਿ ਆਪ ਹੋਏ, ਗੁਰ ਕੇਤੀ ਝਾਖ ਝਾਖ ਜਾਏ ਸੀ। ਜਨ ਨਾਨਕ ਨਾਮ ਧਿਆਏ ਤੋ, ਹਰ ਹਾਲਤ ਪਾਲਤ ਛੁਡਾਏ ਸੀ। ਮਹੱਲਾ ਚੌਥਾ। ਗੁਰਸਿੱਖਾਂ ਕੈ ਮਨ ਭਾਵਦੀ, ਹਰ ਰਾਖੋ ਪੈਜ ਸਤਿਗੁਰੂ ਕੀ, ਤੇ ਚੜੈ ਸਵਾਈ। ਗੁਰ ਸਤਿਗੁਰ ਕੈ ਮਨ ਪਾਰ ਬ੍ਰਹਮ ਹੈ ਪਾਈ। ਗੁਰ ਸਤਿਗੁਰ ਤਾਣ ਦੇਵਾਨ ਹਾਰ, ਤਿਨ ਸਭ ਆਣ ਨਿਗਾਈ। ਜਿਨੀ ਡਿਠਾ ਮੇਰਾ ਸਤਿਗੁਰ ਪਾਉ ਕਰ, ਤਿਨ ਕੇ ਸਭ ਪਾਪ ਗਵਾਈ। ਹਰ ਦਰਗਹਿ ਤੇ ਮੁਖ ਉਜਲੇ, ਬਹੁ ਸ਼ੋਭਾ ਪਾਈ। ਜਨ ਨਾਨਕ ਮੰਗੈ ਤੋੜ ਤਿਨ, ਜੋ ਗੁਰ ਕੇ ਸਿੱਖ ਮੇਰੇ ਭਾਈ। ਪੌੜੀ। ਓ ਆਖ ਸਲਾਹੀ ਸਿਫਤ ਸੱਚ, ਸਾ ਸੱਚੇ ਕੀ ਵਡਿਆਈ। ਸਲਾਹੀ ਸੱਚ ਸਲਾਹ ਸੱਚ, ਸੱਚ ਕੀਮਤ ਕਿਨੈ ਨ ਪਾਈ। ਸਾ ਸੱਚਾ ਰਸ ਜਿਨੀ ਚਖਿਆ, ਸੇ ਤ੍ਰਿਪਤ ਰਹੇ ਅਘਾਈ। ਸੇਈ ਜਾਣਦੇ ਜੋ ਗੁੰਗੈ ਮਠਿਆਈ ਪਾਈ। ਗੁਰ ਪੂਰੈ ਪ੍ਰਭ ਸੇਵਿਆ, ਮਨ ਬਜੀ ਵਾਧਾਈ। ਸ਼ਲੋਕ ਮਹੱਲਾ ਚੌਥਾ।
ਜਿਨ ਅੰਦਰ ਮਾਥਲ ਸੇ ਜਾਣੈ ਸੂਲੀਆਂ। ਹਰ ਜਾਣੈ ਸੇ ਬਿਰੋ ਹਉ ਤਿਨ ਵਿਟੋਂ ਸਦ ਕੋ ਭੂਲੀਆਂ। ਹਰ ਮੇਲੋ ਸਜਣ ਪੁਰਖ ਮੇਰਾ ਸਿਰ ਤਿਨ ਵਿਟੋਂ ਤਲ ਰੋਲੀਆਂ। ਜੋ ਸੇ ਗੁਰ ਕਾਰ ਕਮਾਵੈ ਉਹ ਗੁਰ ਤਿਨ ਕਾ ਗੋਲੀਆਂ। ਹਰਾ ਚਲੋ ਲੈ ਜੋ ਰਤੇ ਤਿਨ ਪਿੰਨੀ ਆਲੰਗ ਚੋਲੀਆਂ। ਕਰ ਕਿਰਪਾ ਨਾਨਕ ਮੇਲ ਗੁਰ ਪਹਿ ਸਿਰ ਵਿੱਚ ਬੋਲੀਆਂ। ਮਹੱਲਾ ਚੌਥਾ। ਔਗਣੀ ਭਰਿਆ ਸਰੀਰ ਹੈ ਜੋ ਸੰਤੋ ਨਿਰਮਲ ਹੋਏ। ਗੁਰਮੁਖ ਗੁਣ ਮਿਆਂਜੀਐ ਮਨ ਹਉਮੈ ਕੱਢੈ ਧੋਏ। ਸੱਚ ਬਣਜੈ ਰੰਗ ਸਿਉ ਸੋ ਸੌਦਾ ਹੋਏ। ਟੋਟਾ ਮੂਲ ਨਾ ਆਵਈ ਲਾ ਹਰ ਪਾਵੈ ਸੋਏ। ਨਾ ਤਿਨ ਸੱਚ ਬਣਜਿਆ ਜਿਨ੍ਹਾਂ ਧੁਰ ਲਿਖਿਆ ਪ੍ਰਾਪਤ ਹੋਏ। ਪੌੜੀ।
ਇਹ ਬੰਦ ਕਰ ਦੋ।
ਲਿਆ।